ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਰਾਹੁਲ ਗਾਂਧੀ ਨੂੰ ਸਰੋਪਾ ਕਾਹਦਾ ਦਿੱਤਾ? ਮੈਨੂੰ ਲੱਗਦਾ ਹੈ ਇੱਕ ਦੋ ਬੰਦਿਆਂ ਦੀ ਨੌਕਰੀ ਚਲੀ ਜਾਣੀ ਹੈ ਇਹਦੇ ਵਿੱਚ। ਜਿਸ ਤਰੀਕੇ ਨਾਲ ਇੰਨੀ ਤੇਜ਼ੀ ਨਾਲ ਜਾਂਚ ਕੀਤੀ ਗਈ ਕਿ ਸਰੋਪਾ ਕਿਉਂ ਦਿੱਤਾ ਗਿਆ। ਅਸਲ ਦੇ ਵਿੱਚ ਤੁਹਾਡੇ ਯਾਦ ਹੀ ਹੋਊ ਨਾ, ਜਦੋਂ ਰਾਹੁਲ ਗਾਂਧੀ ਹੜ੍ਹ ਪੀੜਤਾਂ ਨੂੰ ਮਿਲਣ ਲਈ ਆਉਂਦੇ ਨੇ, ਗੁਰਦਾਸਪੁਰ ਦਾ ਦੌਰਾ ਕਰਦੇ ਨੇ, ਅੰਮ੍ਰਿਤਸਰ ਸਾਹਿਬ ਉਤਰਦੇ ਨੇ, ਉਸ ਤੋਂ ਬਾਅਦ ਰਾਮਦਾਸ ਜਿਹੜੇ ਕਸਬੇ 'ਚ ਜਾਂਦੇ ਨੇ, ਉੱਥੇ ਵੀ ਹੜ੍ਹ ਪੀੜਤਾਂ ਨੂੰ ਮਿਲਦੇ ਨੇ ਤੇ ਉੱਥੇ ਸਮਾਧ ਬਾਬਾ ਬੁੱਢਾ ਜਿਹੜਾ ਜੀ ਦਾ ਗੁਰਦੁਆਰਾ ਹੈ, ਉੱਥੇ ਜਾ ਕੇ ਮੱਥਾ ਟੇਕਦੇ ਨੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦੇ ਨੇ, ਸਿੱਖ ਦੀ ਤਰ੍ਹਾਂ, ਜਿਹੜੀ ਸ਼ਰਧਾਵਾਨ ਸ਼ਰਧਾਲੂ ਦੀ ਤਰ੍ਹਾਂ ਕਹਿ ਲਓ, ਸਿੱਖ ਤਾਂ ਨਹੀਂ ਉਹ। ਤੇ ਉਹ ਉੱਥੇ ਨਾਲ ਉਹਨਾਂ ਦੇ ਰਾਜਾ ਵੜਿੰਗ, ਬਘੇਲ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਸਾਰੇ ਹੀ ਹੁੰਦੇ ਨੇ। ਤੋ ਉੱਥੇ ਅਰਦਾਸ ਹੁੰਦੀ ਹੈ। ਇਹ ਸਾਰਾ ਕੁਛ ਆਪਾਂ ਫੋਟੋਆਂ 'ਚ ਵੀ ਦੇਖਿਆ, ਵੀਡੀਓ 'ਚ ਵੀ ਦੇਖਿਆ ਤੇ ਫਿਰ ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ ਹੈ। ਤੇ ਸਰੋਪਾ ਜਿਹੜਾ ਹੈ ਉਹ ਦਿੱਤਾ ਜਾਂਦਾ, ਰਾਹੁਲ ਗਾਂਧੀ ਨੂੰ ਵੀ ਦਿੱਤਾ ਜਾਂਦਾ ਬਾਕੀਆਂ ਦੇ ਨਾਲ। ਤੇ ਉਸ ਗੱਲ ਨੂੰ, ਸਰੋਪੇ ਨੂੰ ਲੈ ਕੇ ਸੁਰਿੰਦਰ ਸਿੰਘ ਭੋਲੇਵਾਲ, ਭਾਈ ਮਨਜੀਤ ਸਿੰਘ, ਮਿੱਠੂ ਸਿੰਘ ਕਾਹਨੇਕੇ, ਮਲਕੀਤ ਸਿੰਘ ਝੰਗਾਲ, ਇਹ ਸਾਰੇ ਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਲੇਕਿਨ ਵਿਰੋਧੀ ਧਿਰ ਦੇ ਮੈਂਬਰ ਨੇ। ਜਾਣੀ ਐ ਸਮਝ ਲਈਏ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹਦੇ ਨਾਲ ਸੰਬੰਧਿਤ ਨੇ। ਇਹ ਫਿਰ ਸਵਾਲ ਚੱਕਦੇ ਨੇ ਕਿ ਜੀ ਜਿਹੜੇ ਬੰਦਿਆਂ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਸੀ, ਉਹਨੂੰ ਸਰੋਪਾ ਦੇ ਕੇ ਇਹ ਤਾਂ ਸਾਡੇ ਜ਼ਖਮਾਂ ਤੇ ਲੂਣ ਛਿੜਕਿਆ, ਇਹ ਗੱਲ ਉਹ ਉਠਾ ਦਿੰਦੇ ਨੇ। ਹਾਲਾਂਕਿ ਇਹਨਾਂ ਦੀ ਇੱਕ ਹੋਰ ਮੈਂਬਰ ਹੈ ਬੀਬੀ ਕਿਰਨਜੋਤ ਕੌਰ, ਜਿਹੜੀ ਇਹਨਾਂ ਦੇ ਧੜੇ ਨਾਲ ਸੰਬੰਧਿਤ ਹੈ, ਉਹ ਕਹਿੰਦੇ ਇਹ ਤਾਂ ਬਿਲਕੁਲ ਇਹਦੇ 'ਚ ਕੋਈ ਗੱਲ ਗਲਤ ਨਹੀਂ ਹੈ। ਰਾਹੁਲ ਗਾਂਧੀ ਦਾ ਬੱਚਾ ਸੀ ਉਦੋਂ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਇਹਦਾ ਕੀ ਕਸੂਰ ਹੈ? ਸੋ ਵਿਵਾਦ ਕਾਫੀ ਭਖਿਆ ਹੋਇਆ। ਇਹ ਤੇ ਅੱਜ ਆਪਾਂ ਨਾ ਗੱਲਬਾਤ ਕਰਨੀ ਹੈ। ਤੇ ਫਿਰ ਇਹ ਗੱਲਬਾਤ ਤੋਂ ਪਹਿਲਾਂ ਮੈਂ ਇੱਕ ਅਪੀਲ ਕਰਦਾ ਹੁੰਦਾ, ਜੇ ਤੁਹਾਡੇ ਯਾਦ ਹੋਵੇ ਪਿਆਰੇ ਦਰਸ਼ਕੋ, ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਦਾ ਬਟਨ ਦੱਬ ਦੇਣ ਪਲੀਜ਼। ਤੇ ਹੁਣ ਗੱਲ ਆਪਾਂ ਕਰਦੇ ਹਾਂ। ਤੁਸੀਂ ਥੋੜ੍ਹੀ ਜਿਹੀ ਬੈਕਗ੍ਰਾਉਂਡ ਤਾਂ ਦੇਖ ਲਈ ਨਾ ਕਿ ਰਾਹੁਲ ਗਾਂਧੀ ਜਦੋਂ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣ ਆਏ ਨਾ, ਮਿਲਣ ਆਏ, ਉਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰੀ। ਇਹ ਘਟਨਾ ਬਿਲਕੁਲ ਟੂਰ ਨਹੀਂ ਫੜਨੀ ਸੀ, ਇਹ ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਇਹ ਕਿਉਂਕਿ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਸਿਆਸਤ ਚੱਲ ਰਹੀ ਹੈ, ਉਹ ਸਿਆਸਤ ਦੋ ਧੜੇ ਨੇ। ਇੱਕ ਧੜਾ ਸੁਖਬੀਰ ਸਿੰਘ ਬਾਦਲ ਦਾ, ਦੂਜਾ ਜਿਹੜਾ ਸ਼੍ਰੋਮਣੀ ਅਕਾਲੀ ਦਲ, ਅਕਾਲ ਤਖਤ ਕਹਿ ਲਓ ਜਾਂ ਨਵਾਂ ਅਕਾਲੀ ਦਲ ਕਹਿ ਲਓ, ਉਹਨਾਂ ਦਾ। ਉਹਨਾਂ ਨਾਲ ਸੰਬੰਧਿਤ ਜਿਹੜੇ ਧੜੇ ਦੇ ਮੈਂਬਰ ਨੇ, ਸੁਰਿੰਦਰ ਸਿੰਘ ਭੋਲੇਵਾਲ, ਭਾਈ ਮਨਜੀਤ ਸਿੰਘ, ਮਾਸਟਰ ਮਿੱਠੂ ਸਿੰਘ ਕਾਹਨੇਕੇ, ਮਨਜੀਤ ਸਿੰਘ ਜਿਹੜਾ ਝੰਗਾਲ, ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਸਾਡੇ ਤਾਂ ਜ਼ਖਮਾਂ ਤੇ ਲੂਣ ਛਿੜਕਤਾ ਤੁਸੀਂ।
ਇਹ ਤਾਂ ਉਸ ਪਰਿਵਾਰ ਦਾ ਬੰਦਾ ਹੈ ਜਿਹਨੇ ਸਿੱਖਾਂ ਤੇ ਅਟੈਕ ਕੀਤਾ, ਜਿਹਨੇ ਨੇ ਆਪਰੇਸ਼ਨ ਬਲੂ ਸਟਾਰ ਕੀਤਾ, ਕਿੰਨੇ ਸਿੱਖ ਮਾਰੇ ਨੇ ਇਸ ਪਰਿਵਾਰ ਨੇ। ਇਹਨੇ ਸਾਡੇ ਜ਼ਖਮਾਂ ਤੇ ਲੂਣ ਛਿੜਕਿਆ। ਸ਼੍ਰੋਮਣੀ ਕਮੇਟੀ ਦੇ ਜਿਹੜੇ ਗੁਰਦੁਆਰੇ 'ਚ ਉਹਨੂੰ ਸਰੋਪਾ ਦਿੱਤਾ ਗਿਆ। ਤੇ ਇਹ ਵੀ ਕਿਹਾ ਗਿਆ ਕਿ ਇਹ ਗੱਲ ਵੀ ਉੱਠੀ ਕਿ ਇਹ ਸਾਰਾ ਕੁਝ ਤਾਂ ਕੀਤਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਕਾਂਗਰਸ ਦੇ ਨੇੜੇ ਲੈ ਜਾਵੇ, ਤੇ ਇਹ ਕੰਮ ਕਰ ਰਿਹਾ ਪਰਮਜੀਤ ਸਿੰਘ ਸਰਨਾ ਤੇ ਹਰਵਿੰਦਰ ਸਿੰਘ ਸਰਨਾ, ਉਹ ਦੋਨੇ ਲੱਗੇ ਹੋਏ ਨੇ ਤੇ ਇਹ ਉਹਦੇ ਹਿੱਸਾ ਹੈ। ਤੇ ਇਸ ਕਿਸਮ ਦੀ ਗੱਲ, ਹਾਲਾਂਕਿ ਉਹਨਾਂ ਨੇ ਇਹ ਗੱਲ ਜਿਹੜੀ ਹੈ ਨਹੀਂ ਕਹੀ, ਇਹ ਗੱਲ ਬਹੁਤ ਤੇਜ਼ੀ ਨਾਲ ਉੱਠੀ। ਉਹਨਾਂ ਤੇ ਇਹੀ ਕਿਹਾ ਨਾ ਵੀ ਇਹ ਸਾਡੇ ਜ਼ਖਮਾਂ ਤੇ ਲੂਣ ਛਿੜਕਿਆ, ਇਹਨੇ ਆਪਰੇਸ਼ਨ ਬਲੂ ਸਟਾਰ ਕੀਤਾ ਸੀ ਇਹ ਪਰਿਵਾਰ ਨੇ, ਤੇ ਇੰਦਰਾ ਗਾਂਧੀ ਦਾ ਮਤਲਬ ਇਹਦੀ ਦਾਦੀ ਦਾ ਹਵਾਲਾ ਦਿੱਤਾ। ਹੁਣ ਗੱਲ ਇਹ ਆ ਗਈ ਤੇ ਸ਼੍ਰੋਮਣੀ ਕਮੇਟੀ ਦੇ ਕੋਲ ਹੁਣ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਇੱਕੋ ਦਮ ਚੀਫ ਇੰਸਪੈਕਟਰ ਨੂੰ ਕਿਹਾ ਵੀ ਜਾ ਬਈ, ਤੂੰ ਇੱਕ ਟੀਮ ਬਣਾਤੀ, ਜਾ ਕੇ ਜਾਂਚ ਕਰ। ਔਰ ਕਮਾਲ ਹੈ, ਉਹ ਜਾਂਚ ਨਾਲ ਦੀ ਨਾਲ ਹੋ ਗਈ ਔਰ ਜਾਂਚ ਹੋ ਕੇ ਅੱਜ ਰਿਪੋਰਟ ਵੀ ਪਹੁੰਚ ਗਈ ਧਾਮੀ ਸਾਹਿਬ ਕੋਲ। ਧਾਮੀ ਸਾਹਿਬ ਨੇ ਕਿਹਾ ਜਾਓ ਤੇ ਹੁਣ ਉਹਦੇ 'ਚ ਜੇ ਤਾਂ ਇਹੀ ਗੱਲ ਹੈ ਕਿ ਜੀ ਉਹਨਾਂ ਨੂੰ ਜਿਹੜਾ ਹੈ, ਜਿਹੜਾ ਰਾਹੁਲ ਗਾਂਧੀ ਨੂੰ ਦਿੱਤਾ ਗਿਆ ਸਰੋਪਾ, ਔਰ ਇਤਰਾਜ਼ ਇਹ ਹੈ ਕਿ ਉਹ ਕਾਂਗਰਸ ਦਾ ਲੀਡਰ ਹੈ, ਇੰਦਰਾ ਗਾਂਧੀ ਦਾ ਪੁੱਤ ਹੈ, ਫੇਰ ਤਾਂ ਗੱਲ ਹੋਰ ਹੈ। ਲੇਕਿਨ ਉਹਨਾਂ ਨੇ ਇੱਕ ਹੋਰ ਗੱਲ ਜਿਹੜੀ ਹੈ ਉਹਨੂੰ ਮੁੱਖ ਬਣਾਇਆ। ਉਹ ਕਹਿੰਦੇ ਜੀ ਇਹ ਫੈਸਲਾ ਹੋਇਆ ਸੀ ਅੰਤਰਿਮ ਕਮੇਟੀ ਦੇ ਵਿੱਚ ਕਿ ਕਿਸੇ ਵੀ ਸਿਆਸੀ ਸ਼ਖਸੀਅਤ ਨੂੰ ਕਿਸੇ ਵੀ ਦਰਬਾਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਮਤਲਬ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਉੱਥੇ ਨਹੀਂ ਸਰੋਪਾ ਦਿੱਤਾ ਜਾਊ। ਇੱਥੇ ਸਰੋਪਾ ਦੇਣ ਲਈ ਸਿਰਫ ਸਿੱਖ ਮਹਾਂਪੁਰਸ਼, ਰਾਗੀ ਸਿੰਘ ਜਾਂ ਧਾਰਮਿਕ ਸ਼ਖਸੀਅਤਾਂ, ਉਹਨਾਂ ਨੂੰ ਆਗਿਆ ਹੈ। ਇਹ ਫੈਸਲਾ ਹੋਇਆ ਹੋਇਆ। ਇੱਥੇ ਜਿਹੜੀ ਹੈ ਲਾਪਰਵਾਹੀ ਹੋਈ ਹੈ, ਕੁਤਾਹੀ ਹੋਈ ਹੈ ਤੇ ਪਤਾ ਲੱਗ ਗਿਆ ਵੀ ਕਿਹਨੇ ਕੀਤੀ ਹੈ, ਤੇ ਇਸ ਕਰਕੇ ਉਹ 'ਤੇ ਅਸੀਂ ਐਕਸ਼ਨ ਲਵਾਂਗੇ। ਹੁਣ ਗੱਲ ਹੈ, ਮੈਨੂੰ ਤਾਂ ਲੱਗਦਾ ਵੀ ਇਹ ਇੰਨੀ ਗੱਲ ਪਿੱਛੇ ਕਿਸੇ ਦੋ ਤਿੰਨ ਕਰਮਚਾਰੀਆਂ ਦੀ ਬਲੀ ਲੈ ਲੈਣਗੇ। ਹਾਲਾਂਕਿ ਸਰੋਪਾ ਜਿਹੜਾ ਦਿੱਤਾ ਹੈ, ਉਹ ਕਾਂਗਰਸ ਵਾਲਿਆਂ ਨੇ ਇੱਕ ਪੁਰਾਣਾ ਅਰਦਾਸੀਆ ਸਿੰਘ ਜਿਹੜਾ ਅਰਦਾਸ ਕਰਦਾ ਸੀ ਨਾ, ਸ਼ਾਇਦ ਉਹਦਾ ਨਾਮ ਤਰਲੋਚਨ ਸਿੰਘ ਹੈ ਜਾਂ ਕੁਛ, ਮੇਰੇ ਪੱਕਾ ਯਾਦ ਨਹੀਂ, ਪਰ ਉਹਨੂੰ ਬੁਲਾ ਲਿਆ ਤੇ ਉਹਦੇ ਹੱਥੋਂ ਸਰੋਪੇ ਦਵਾਤੇ। ਤੇ ਹੁਣ ਇਹ ਸਾਰੀ ਸਿਆਸਤ ਹੁਣ ਚੱਲ ਰਹੀ ਹੈ ਦੋਨੇ ਧਿਰਾਂ ਦੀ ਇਹਦੇ 'ਚ। ਲੇਕਿਨ ਇਹ 'ਚ ਇੱਕ ਐਂਟਰੀ ਹੋਰ ਆ ਗਈ, ਉਹ ਐਂਟਰੀ ਸਾਨੂੰ ਕਾਫੀ ਸੋਚਣ ਲਈ ਮਜਬੂਰ ਕਰਦੀ ਹੈ। ਉਹ ਹੈ ਬੀਬੀ ਕਿਰਨਜੋਤ ਕੌਰ ਦੀ। ਕਿਰਨਜੋਤ ਕੌਰ ਜਿਹੜੇ ਲਗਾਤਾਰ ਬੋਲਦੇ ਨੇ, ਬੜੇ ਵਿਵੇਕ ਨਾਲ, ਬੇਬਾਕ ਹੋ ਕੇ ਵਿਵੇਕ ਨਾਲ ਬੋਲਦੇ ਨੇ, ਮੈਂ ਇਹ ਗੱਲ ਕਹਿਣਾ।
ਤੇ ਮਾਸਟਰ ਤਾਰਾ ਸਿੰਘ ਦੀ ਦੋਹਤੀ। ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਵੀ ਇਹਦੇ 'ਚ ਇਹ ਗਲਤ ਗੱਲ ਹੈ, ਰਾਹੁਲ ਗਾਂਧੀ ਦਾ ਇਹਦੇ 'ਚ ਕੀ ਕਸੂਰ ਹੈ? ਯਾਨੀ ਮੈਂ ਤਾਂ ਹੀ ਕਹਿਣਾ ਕਿ ਦੋ ਹੋ ਗਏ। ਇੱਕ ਪਾਸੇ ਤਾਂ ਸ਼੍ਰੋਮਣੀ ਕਮੇਟੀ ਦਾ ਫੈਸਲਾ ਰਾਹੁਲ ਗਾਂਧੀ ਨੂੰ ਦੇਣਾ ਜੇ ਤੁਹਾਨੂੰ ਲੱਗਦਾ ਜਿਹਦੇ 'ਚ ਉਹਦੇ ਮੈਂਬਰਾਂ ਨੇ ਇਤਰਾਜ਼ ਉਠਾਇਆ, ਉਹਨਾਂ ਦੇ ਗਰੁੱਪ ਦੇ ਨੇ, ਉਹ ਕਹਿੰਦੇ ਉਹਦਾ ਕੋਈ ਪਤਾ ਨਹੀਂ। ਜਦੋਂ ਇਹ ਸਾਰਾ ਕੁਝ ਹੋਇਆ, ਰਾਹੁਲ ਗਾਂਧੀ ਤਾਂ ਬੱਚਾ ਸੀ, ਇਸ ਨੂੰ ਤਾਂ ਕੁਝ ਨਹੀਂ ਪਤਾ, ਇਹਦੇ ਤੁਸੀਂ ਕਿਉਂ ਕਰਦੇ ਹੋ? ਹੁਣ ਇਹਦੇ ਹੋਰ ਸਵਾਲ ਖੜ੍ਹੇ ਹੁੰਦੇ ਨੇ। ਇਹ ਤਾਂ ਉਹਨਾਂ ਨੇ ਕਹਿ ਤਾ, ਫਿਰ ਸਵਾਲ ਇਹ ਖੜ੍ਹੇ ਹੁੰਦੇ ਨੇ ਕਿ ਸਿੱਖਾਂ ਨੇ ਇਹ ਜਿਹੜਾ ਹੈ ਇੰਦਰਾ ਗਾਂਧੀ ਨੇ ਜੋ ਕੀਤਾ ਹੈ ਉਹ ਹਮੇਸ਼ਾ ਇਹ ਰਹੂਗਾ, ਕਦੇ ਸਿੱਖ ਮਾਫ ਨਹੀਂ ਕਰਨਗੇ, ਕਦੇ ਨਹੀਂ ਭੁੱਲਣਗੇ। ਤੇ ਫਿਰ ਤਾਂ ਇਹ ਹੈ ਵੀ ਇਸ ਦੇਸ਼ ਦੇ ਵਿੱਚ ਜਿੰਨੀ ਕੁ ਆਬਾਦੀ ਸਿੱਖਾਂ ਦੀ ਹੈ ਉਹ ਤਾਂ ਕਦੇ ਵੀ ਕਿਸੇ ਸੈਂਟਰ ਨਾਲ ਤਾਂ ਕਦੇ ਵੀ ਨਹੀਂ ਹੋਊ। ਸੈਂਟਰ 'ਚ ਦੋ ਹੀ ਪਾਰਟੀਆਂ ਆ ਰਹੀਆਂ ਨੇ, ਭਾਰਤੀ ਜਨਤਾ ਪਾਰਟੀ ਤੇ ਜਾਂ ਫਿਰ ਜਿਹੜੀ ਕਾਂਗਰਸ, ਤੇ ਦੋਨਾਂ ਨੇ ਹੀ ਸਿੱਖਾਂ ਨਾਲ ਨਹੀਂ ਠੀਕ ਕੀਤੀ। ਕਿਉਂਕਿ ਜੇ ਆਪਰੇਸ਼ਨ ਬਲੂ ਸਟਾਰ ਦੀ ਗੱਲ ਹੈ ਫਿਰ ਤਾਂ ਅਡਵਾਨੀ ਕਹਿੰਦਾ ਅਸੀਂ ਕਰਾਇਆ, ਉਹ ਤਾਂ ਲਿਖ ਕੇ ਦੇ ਰਿਹਾ, ਮਾਈ ਕੰਟਰੀ ਮਾਈ ਲਾਈਫ 'ਚ ਉਹਨੇ ਲਿਖ ਕੇ ਦੇਤਾ ਅਡਵਾਨੀ ਸਾਹਿਬ ਨੇ, ਆਹ ਲਓ ਜੀ, ਕਹਿੰਦਾ ਅਸੀਂ ਕਰਾਇਆ, ਇੰਦਰਾ ਗਾਂਧੀ ਕਰਦੀ ਸੀ, ਇਹ ਤਾਂ ਅਸੀਂ ਜ਼ੋਰ ਪਾ ਕੇ ਕਰਾਇਆ, ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਨੇ ਕਰਾਇਆ। ਤੇ ਹੁਣ ਭਾਰਤੀ ਜਨਤਾ ਪਾਰਟੀ ਜਿਹਦੇ ਨਾਲ ਸਾਂਝ ਰਹੀ ਹੈ ਇਹਨਾਂ ਦੀ, ਉਹ ਵੀ ਕਾਂਗਰਸ ਵੀ, ਤੋ ਦੋਨਾਂ ਨੇ ਇਹ ਜਿਹੜਾ ਹੈ ਮਿਲ ਕੇ ਕਰਾਇਆ ਜਾਏ, ਇੱਕ ਨੇ ਕਰਵਾਇਆ ਇੱਕ ਨੇ ਕੀਤਾ, ਇਹ ਹੋ ਗਿਆ। ਫਿਰ ਸਿੱਖ ਕਿਹਨੂੰ ਮਾਫ ਕਰਨਗੇ? ਫਿਰ ਦੂਜੇ ਪਾਸੇ ਹਿਸਟਰੀ ਦੇ ਹਵਾਲੇ ਦੇਣੇ ਸ਼ੁਰੂ ਹੋ ਗਏ। ਅੱਜ ਮੈਂ ਸੁਣ ਰਿਹਾ ਸੀ ਇੱਕ ਪ੍ਰੋਫੈਸਰ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਉਹ ਕਹਿ ਰਹੇ ਨੇ ਕਿ ਜੀ ਇਹ ਤਾਂ ਸਾਨੂੰ ਗੁਰੂ ਗੋਬਿੰਦ ਸਿੰਘ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਜਿਸ ਤਰੀਕੇ ਨਾਲ ਔਰੰਗਜ਼ੇਬ ਨਾਲ ਭਿੜੇ, ਔਰੰਗਜ਼ੇਬ ਨੇ ਜੋ ਪਰਿਵਾਰ ਜਿਸ ਤਰ੍ਹਾਂ ਗੁਰੂ ਸਾਹਿਬ ਦਾ ਸ਼ਹੀਦ ਹੋਇਆ, ਤੇ ਉਸ ਤੋਂ ਬਾਅਦ ਤੁਸੀਂ ਦੇਖੋ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ, ਉਹਨੂੰ ਕਿਹਾ ਕਿ ਤੇਰਾ ਕਿਰਦਾਰ ਦੋਹਰਾ ਹੈ, ਤੇ ਨਾਲ ਫਿਰ ਮੁਲਾਕਾਤ ਲਈ ਵੀ ਤੁਰ ਪਏ। ਇਹ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਰਾਜਸਥਾਨ ਤੋਂ ਮੁੜਨਾ ਪਿਆ, ਮੁਲਾਕਾਤ ਤੋਂ ਪਹਿਲਾਂ ਹੀ ਔਰੰਗਜ਼ੇਬ ਇਸ ਦੁਨੀਆ ਤੋਂ ਤੁਰ ਗਿਆ ਸੀ, ਲੇਕਿਨ ਉਹਦੇ ਮੁੰਡੇ ਨਾਲ ਉਹ ਤੋਂ ਬਾਅਦ ਬਹਾਦਰ ਸ਼ਾਹ ਬਣਦਾ ਤੇ ਬਹਾਦਰ ਸ਼ਾਹ ਨਾਲ ਮੁਲਾਕਾਤ ਹੁੰਦੀ ਹੈ ਗੁਰੂ ਦੀ। ਤੇ ਇਹਦਾ ਮਤਲਬ ਕਿ ਐਂਡ ਕਿਸ ਪਾਸੇ ਨੂੰ ਇਸ਼ਾਰਾ ਹੈ, ਸਾਨੂੰ ਸੋਚਣਾ ਚਾਹੀਦਾ ਕਿ ਹਮੇਸ਼ਾ ਲਈ ਹੈ। ਸਾਡੇ ਲਈ ਤਾਂ ਲੋਕ ਇਹ ਕਹਿੰਦੇ ਸੁਣੇ ਕਿ ਸਾਡੇ ਲਈ ਤਾਂ ਮਤਲਬ ਦੁਸ਼ਮਣ ਜਿੱਡਾ ਮਰਜ਼ੀ ਹੈ, ਲੇਕਿਨ ਅਸੀਂ ਤਾਂ ਉਹਨੂੰ ਭਾਈ ਕਨ੍ਹਈਆ ਦੀ ਐਗਜ਼ਾਮਪਲ ਦਿੰਦੇ ਨੇ ਲੋਕ ਕਿ ਉਹਦਾ ਅਸੀਂ ਤਾਂ ਉਹਨੂੰ ਪਾਣੀ ਵੀ ਪਿਲਾਉਣਾ ਹੈ।
ਦਵਾਈ ਬੂਟੀ ਦਾ ਵੀ ਗੁਰੂ ਨੇ ਤਾਂ ਹੁਕਮ ਕਰਤਾ ਸੀ, ਕੋਈ ਗੱਲ ਨਹੀਂ, ਜੋ ਆ ਗਿਆ ਉਹ ਸਾਡਾ ਹੈ। ਤੋ ਇਹ ਹਾਲੇ ਤੱਕ ਚੱਲਦਾ ਹੈ। ਮੈਂ ਇੱਕ ਐਸੀ ਐਜੀਟੇਸ਼ਨ ਦੇਖੀ ਜਿਹਦੇ ਵਿੱਚ ਪੁਲਿਸ ਵਾਲਿਆਂ ਨੇ ਕੁੱਟਿਆ ਮੁਜ਼ਾਹਰਾਕਾਰੀਆਂ ਨੂੰ, ਤੇ ਉਦੋਂ ਬਾਅਦ ਪ੍ਰਸ਼ਾਦੇ ਛਕ ਰਹੇ ਨੇ ਉੱਥੇ ਬੈਠੇ ਉਹਨਾਂ ਨਾਲ। ਉਹ ਕਹਿੰਦੇ ਵੀ ਉਹ ਕੋਈ ਗੱਲ ਨਹੀਂ, ਉਦੋਂ ਤੁਹਾਡੇ ਕੋਲ ਹਥਿਆਰ ਸੀ, ਤੁਹਾਡੀ ਡਿਊਟੀ ਸੀ, ਹੁਣ ਤੁਸੀਂ ਗੁਰੂ ਘਰ ਚ ਆਏ, ਲੰਗਰ ਛਕੋ, ਤੁਹਾਨੂੰ ਕੋਈ ਉਹ ਨਹੀਂ ਰੋਕ ਨਹੀਂ ਹੈ। ਸੋ ਸਾਡੇ ਕੋਲ ਤਾਂ ਸਾਡੇ ਸੰਸਕਾਰਾਂ 'ਚ ਤਾਂ ਗੁਰੂ ਨੇ ਇੰਨਾ ਕੁਝ ਪਾਤਾ, ਤੇ ਅਸੀਂ ਉਹਨਾਂ ਸਰੋਪਿਆਂ ਤੇ, ਵੈਸੇ ਤਾਂ ਸਰੋਪਿਆਂ ਦੀ ਸਿਆਸਤ ਹਮੇਸ਼ਾ ਹੀ, ਇਹ ਕੋਈ ਨਵੀਂ ਨਹੀਂ ਹੈ। ਇੱਕ ਜਿਵੇਂ ਮੈਂ ਕਿਹਾ ਨਾ, ਇਹ ਸਿਆਸਤ ਨੇ ਤਿੰਨ ਚਾਰ ਕਰਮਚਾਰੀਆਂ ਦੀ ਲੈ ਜਾਣੀ ਹੈ ਬਲੀ, ਤੇ ਬਿਲਕੁਲ ਉਸੇ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ, ਉਹਨਾਂ ਨੇ ਅਮਰਿੰਦਰ ਸਿੰਘ ਨੂੰ ਸਰੋਪਾ ਦਿੱਤਾ ਸੀ ਤੇ ਉਹ ਉਸ ਤੋਂ ਬਾਅਦ ਉਹ ਵੀ ਗਏ ਸੀ। ਜਾਣੀ ਇਹ ਸਾਡੀ, ਅਸੀਂ ਇਹੋ ਜਿਹੇ ਕੰਮਾਂ 'ਚ ਫਿਰਦੇ। ਵੈਸੇ ਅਸੀਂ ਸਰੋਪਿਆਂ ਦੀ ਕਿੰਨੀ ਕੁ ਇੱਜ਼ਤ ਕਰਦੇ ਹਾਂ। ਮੈਂ ਦੇਖਿਆ ਜਿਹੜਾ ਵੀ ਆਉਂਦਾ, ਚੱਲ ਗਲ 'ਚ ਸਰੋਪਾ ਗਲ। ਉਹ ਭਾਈ ਗੁਰੂ ਨੇ ਇਹ ਥੋੜ੍ਹੀ ਕਿਹਾ ਸੀ ਕੋਈ ਰੋਡਾ ਕੋਈ ਚੋਡਾ, ਜੋ ਮਰਜ਼ੀ ਆ ਜੇ, ਜੋ ਕੋਈ ਬੀੜੀ ਵਾਲਾ ਵੀ ਹੋਵੇ ਤਾਂ ਵੀ ਸਰੋਪੇ ਦੇਈ ਜਾਂਦੇ। ਔਰ ਮੈਂ ਤਾਂ ਕਈ ਭਈਆਂ ਨੂੰ ਦੇਖਿਆ ਸਿਰ ਤੇ ਬੰਨ੍ਹੇ ਫਿਰਦੇ ਨੇ ਸਰੋਪੇ, ਉਹਨਾਂ ਦੀ ਅਸੀਂ ਕਿੰਨੀ ਕੁ ਇੱਜ਼ਤ ਕਰਦੇ ਹਾਂ। ਸਾਡੀ ਕੋਈ ਇਹਦੇ ਬਾਰੇ ਕੋਈ ਨੈਤਿਕ ਸਿਧਾਂਤ ਤਾਂ ਹੋਣਾ ਚਾਹੀਦਾ ਵੀ ਕੌਣ ਕਿਹਨੂੰ ਦੇਣਾ। ਅਸੀਂ ਉਸ ਪਾਸੇ ਤਾਂ ਸੋਚਦੇ ਨਹੀਂ ਨਾ। ਅਸੀਂ ਜਦੋਂ ਕੋਈ ਸਿਆਸੀ ਗੱਲ ਹੁੰਦੀ ਹੈ ਉਸ ਪਾਸੇ ਤੁਰ ਪੈਂਦੇ ਹਾਂ। ਮੈਂ ਇਹ ਕਿਸੇ ਨੇ ਜਿਹੜਾ ਸਰੋਪਾ ਭਈਏ ਨੇ ਜਿਹੜਾ ਸਿਰ ਤੇ ਬੰਨ੍ਹ ਕੇ ਉਹ ਪੇਂਟ ਕਰ ਰਿਹਾ ਸੀ ਗੁਰਦੁਆਰੇ 'ਚ, ਕਿਸੇ ਨੇ ਤਾਂ ਫੜਾਇਆ ਹੋਊ ਭਾਈ, ਉਹਨੇ ਮੰਗਿਆ ਹੋਊ ਕੱਪੜਾ ਦੇ ਦਿਓ, ਉਹਨੇ ਫੜਾਤਾ ਉਹ ਸਰੋਪਾ ਚੱਕ ਕੇ। ਤੇ ਫਿਰ ਆਹ ਅਸੀਂ ਸਤਿਕਾਰ ਦੇ ਰਹੇ ਹਾਂ ਸਰੋਪਿਆਂ ਨੂੰ, ਸਿਆਸਤ ਅਸੀਂ ਪੂਰੀ ਕਰਦੇ ਸਰੋਪਿਆਂ ਤੇ। ਤੇ ਹੁਣ ਆਹ ਜਿਹੜੀ ਇਹਦੇ ਨਾਲ ਹੋ ਰਹੀ ਹੈ, ਰਾਹੁਲ ਗਾਂਧੀ ਦੇ ਨਾਮ ਤੇ ਹੋ ਰਹੀ ਹੈ। ਤਾਂ ਮੈਨੂੰ ਇਹ ਲੱਗਦਾ ਕਿ ਸਾਨੂੰ ਇਹਦੇ ਬਾਰੇ ਕੌਮ ਨੂੰ ਇਹ ਵੀ ਪੁਰਾਣੀਆਂ ਗੱਲਾਂ ਛੱਡ ਕੇ ਨਾ ਕੁਛ ਤਾਂ ਕਦੇ ਤਾਂ ਅਸੀਂ ਮਾਡਰਨ ਸੋਚ ਤੇ ਬੈਠ ਕੇ ਬਣਾਈਏ, ਉਹਦੇ 'ਚ ਬਿਲਕੁਲ ਸਪਸ਼ਟ ਹੋਵੇ ਲੋਕਾਂ ਨੂੰ। ਤੇ ਤੁਹਾਡੇ ਜੇ ਅਰਦਾਸੀਏ ਨੂੰ ਨਹੀਂ ਪਤਾ ਕਿ ਜੀ ਦਰਬਾਰ ਸਾਹਿਬ 'ਚ ਸਰੋਪਾ ਨਹੀਂ ਦੇਣਾ, ਤੇ ਫਿਰ ਜਿਹੜਾ ਹੈ ਉਹ ਬਾਕੀਆਂ ਤੇ ਫਿਰ ਕਿਵੇਂ ਜਾਊਗਾ ਜੀ? ਫਿਰ ਤਾਂ ਲੋਕਾਂ ਨੂੰ ਤੁਸੀਂ ਕਿਵੇਂ ਕਹਿ ਦੋਗੇ ਧਾਮੀ ਸਾਹਿਬ ਵੀ ਜਿਹਨਾਂ ਨੇ ਗਲਤ ਕੀਤੀ ਹੈ, ਕੁਤਾਹੀ ਕੀਤੀ ਹੈ? ਤਾਂ ਕੁਤਾਹੀ ਤਾਂ ਫਿਰ ਤੁਹਾਡੇ ਜਿਹੜੇ ਬਹੁਤ ਕੁਛ ਹੁੰਦਾ ਇੱਥੇ ਤਾਂ ਜਿਹੜੇ ਹੋਣਾ ਨਹੀਂ ਚਾਹੀਦਾ ਪਰ ਹੋ ਰਿਹਾ। ਤੇ ਅਸੀਂ ਮਤਲਬ ਇਹ ਸੋਚ ਕੇ ਸਰੋਪੇ, ਅਸੀਂ ਇਹ ਸੋਚ ਕੇ ਗੱਲਬਾਤ ਕਰਦੇ ਵੀ ਕਿਹੜੀ ਪਾਰਟੀ ਦਾ ਬੰਦਾ, ਤੇ ਆਪਾਂ ਦੇਖਿਆ ਹੀ ਹੈ ਸਾਰਾ ਕੁਛ ਜਿਸ ਤਰ੍ਹਾਂ ਦਰਬਾਰ ਸਾਹਿਬ 'ਚ ਵੀ ਹੁੰਦਾ ਰਿਹਾ। ਤੋ ਖੈਰ ਸਰੋਪੇ ਤਾਂ ਸਾਡੇ ਤਾਂ ਸਿਆਸਤ ਦਾ ਹਾਲ ਹੈ, ਡਾਇਰ ਵਰਗੇ ਨੂੰ ਸਰੋਪੇ ਦਿੱਤੇ ਗਏ ਨੇ। ਯਾਨੀ ਇਸ ਕਰਕੇ ਸਿੱਖਾਂ ਦੇ ਵਿੱਚ ਇਸ ਕਿਸਮ ਦੇ ਮਸਲੇ ਕੋਈ ਪਹਿਲੀ ਵਾਰ ਨਹੀਂ ਉੱਠਿਆ। ਲੇਕਿਨ ਮੈਨੂੰ ਲੱਗਦਾ ਕਿ ਜਿਹੜੀ ਇਹ ਕਾਹਲੀ 'ਚ ਜਾਂਚ ਹੋਈ ਹੈ, ਇਹ ਤਾਂ ਥੋੜ੍ਹਾ ਜਿਹਾ ਠਰਮੇ ਨਾਲ ਧਾਮੀ ਸਾਹਿਬ ਸੋਚੋ ਤੇ ਫਿਰ ਕੋਈ ਐਕਸ਼ਨ ਲਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।